ਫਰੈਂਡ, ਕਿਵੇਂ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੀ ਹੋਵੋਗੇ। ਤੇ ਅੱਜ ਮੈਂ ਬਣਾਉਣ ਲੱਗੀ ਹਾਂ ਸਾਗ। ਸਾਗ ਧੋ ਕੇ ਰੱਖਤਾ ਵਾ ਮੈਂ, ਦੋ ਤਿੰਨ ਪਾਣੀ ਕੱਢ ਕੇ ਰੱਖਤਾ ਸਾਗ ਵਾਸ਼ ਕਰਕੇ। ਤੇ ਹੁਣ 3:30 ਹੋ ਗਿਆ ਤੇ ਸਾਗ ਬਣਾਉਂਦੇ ਆ। ਤੁਹਾਨੂੰ ਦੱਸਦੀ ਆ ਮੈਂ ਸਾਗ ਕਿੱਦਾਂ ਬਣਾਉਂਦੀ ਆ। ਹੁਣ ਤਾਂ ਮੈਂ ਗੈਸ ਤੇ ਬਣਾਉਂਗੀ, ਬਣਾਉਣੀ ਤਾਂ ਮੈਂ ਚੁੱਲ੍ਹੇ ਤੇ ਹੁੰਨੀ ਆ, ਗੈਸ ਤੇ ਬਣਾਉਂਗੀ। ਇਹ ਤਾਂ ਕੱਚਾ ਕੱਚਾ ਸਾਗ ਆ ਤੇ ਮੈਂ ਗੈਸ ਤੇ ਬਣਾਉਂਗੀ ਇਹ ਵਾਲਾ ਸਾਗ ਤਾਂ। ਸਰਦੀਆਂ ਦਾ ਪਹਿਲਾ ਸਾਗ ਆ ਜੀ ਇਹ। ਤੇ ਹਜੇ ਤਾਂ ਮੈਂ ਸਾਗ ਕੱਟਣ ਵਾਲੀ ਮਸ਼ੀਨ ਵੀ ਨਹੀਂ ਕੱਢੀ। ਤੇ ਹੁਣ ਮੈਂ ਦਾਤ ਨਾਲ, ਦਾਤੀ ਕਹਿ ਦਿੰਦੇ ਆ ਜਿਹਨੂੰ, ਉਹਦੇ ਨਾਲ ਹੀ ਕੱਟੂੰਗੀ। ਲਵਦੀਪ ਨੂੰ ਕਹੀ ਜਾਂਦੀ ਆ ਵੀ ਤਿੱਖਾ ਕਰ ਦੇ ਦਾਤ ਜਿਹਾ, ਦਾਤੀ ਜੋ ਵੀ ਆ। ਤੇ ਲਵਦੀਪ ਉੱਠਦਾ ਨਹੀਂ ਹੈਗਾ, ਆਖੇ ਨਹੀਂ ਲੱਗਦਾ ਮੇਰੇ। ਆ ਬੈਠਾ ਲਵਦੀਪ। ਲਵਦੀਪ ਆਖੇ ਨਹੀਂ ਲੱਗਦਾ ਮੇਰੇ। ਇੱਧਰ ਝਾਕ ਮੁੰਡੇ।
ਹਾਂ।
ਜਾਂ ਕਰਕੇ ਦੇ ਦਾਤੀ ਤਿੱਖੀ ਮੈਨੂੰ ਦਾਤ ਜਿਹਾ। ਚੱਲ ਕੱਟੀਏ ਫਿਰ, ਧਰ ਦਈਏ ਪੁੱਤ, ਬਣ ਜੂ ਟਾਈਮ ਨਾਲ।
ਰੁਕ ਜਾ।
ਉੱਠ। ਕੀ ਕਰਦਾ? ਹੂੰ?
ਪਰ ਕੋ ਬਣਾਇਆ ਖਰਾਬ ਕਰਨਾ।
ਕੀ ਬਣਾਇਆ ਵਾ?
ਸਾਰੇ ਲਈ।
ਕੀ ਬਣਾਇਆ? ਲੈ ਦਿਖਾ ਮੈਨੂੰ ਵੀ ਕੀ ਬਣਾਇਆ। ਲੈ ਦਿਖਾ ਕਾ ਬਾਬੂ, ਕੀ ਬਣਾਉਣੀ ਆ? ਦਿਖਾਈ। ਲਿਆ ਚੱਕ ਕੇ ਉਰੇ, ਕੀ ਬਣਾਉਣੀ ਦਿਖਾ ਮੈਨੂੰ।
ਖਿੱਲਰ ਜਾਣਾ ਹੈ ਤਾਂ ਚੱਕੇ ਤੋਂ।
ਇੱਥੇ ਆ ਕੇ ਦਿਖਾਵਾਂ?
ਹਾਂ।
ਕੀ ਬਣਾਉਣੀ ਆ ਦਿਖਾ। ਕੀ ਬਣਾਇਆ ਦਿਖਾਈ। ਪਰ ਇੱਕ ਇਹ ਬਾਬੂ, ਇਹ ਕਿਹੜੇ ਸੂਟਾਂ ਤੋਂ ਸੁਣਾਉਣ ਜੇ ਲੈਂਦੇ ਹੁੰਦੇ, ਸਾਂਭ ਲੈ। ਇਹ ਕੀ ਆ? ਠੀਕ ਆ, ਚੱਲ ਬਣਾ ਲਾ। ਚੱਲ ਆ ਜਾ ਲਵਦੀਪ, ਆਪਾਂ ਸਾਗ ਕੱਟੀਏ। ਆ ਜਾ ਪੁੱਤ, ਭੱਜਿਆ। ਉੱਠ ਖੜ।
ਲੱਭ ਕੇ ਤਾਂ ਰੱਖ, ਕਿੱਥੇ ਪਿਆ ਵਾ ਦਾਤ?
ਆ ਵੇ ਮੈਂ ਲੱਭ ਲਿਆ, ਆ ਜਾ। ਹਾਂਜੀ ਗਾਇਸ, ਆ ਵੇ ਸਾਗ, ਆਹ ਵਾਲਾ ਸਾਗ ਆ ਤੇ ਆਹ ਹੈਗੀ ਪਾਲਕ ਆ, ਅਦਰਕ, ਲਸਣ ਤੇ ਮਿਰਚ ਆ। ਸਾਰਾ ਕੁਛ ਧੋ ਕੇ ਰੱਖਿਆ ਹੋਇਆ ਮੇਰਾ ਇੱਦਾਂ ਬਸ। ਤੇ ਲਵਦੀਪ ਦਾਤ ਤਿੱਖਾ ਕਰਨ ਲੱਗਿਆ ਵੇ। ਹੱਥ ਨਾਲ ਹੀ ਕੱਟਦੀ ਆ ਜਿਹੇ ਜਿਹਾ ਕੱਟਿਆ ਗਿਆ ਤਾਂ। ਇਹ ਵਾਲਾ ਸਾਗ। ਹਾਂਜੀ ਗਾਇਸ, ਹੁਣ ਅਸੀਂ ਕੱਟਦੇ ਸੀ ਸਾਗ। ਪ੍ਰਭੂ ਕੱਟ ਰਹੀ ਆ ਉੱਤੇ। ਪ੍ਰਭੂ ਵਧੀਆ ਕੱਟਦੀ ਮੇਰੇ ਨਾਲੋਂ। ਮੈਥੋਂ ਤਾਂ ਮਸ਼ੀਨ ਤੇ ਹੀ ਕੱਟਿਆ ਜਾਂਦਾ, ਮੈਥੋਂ ਤਾਂ ਇਹੋ ਜਿਹਾ ਹੀ ਕੱਟਿਆ ਜਾਂਦਾ ਬਸ। ਊਂ ਕੱਚਾ ਕੱਚਾ ਹੀ ਆ ਸਾਗ ਤਾਂ। ਇਹ ਬਾਹਰੋਂ ਲਿਆਂਦਾ ਖੇਤਾਂ ਚੋਂ ਸਾਗ, ਮੇਰੀ ਫਰੈਂਡ ਨੇ ਲਿਆ ਕੇ ਦਿੱਤਾ ਮੈਨੂੰ ਬਾਹਰੋਂ ਖੇਤਾਂ ਚੋਂ ਸਾਗ ਤੋੜ ਕੇ। ਮੇਰੀ ਫਰੈਂਡ ਵੀ ਉਹ ਮੇਰੀ ਚਾਚੀ ਵੀ ਲੱਗਦੀ ਆ ਮੈਨੂੰ, ਉਹ ਲਿਆ ਦਿੰਦੀਆਂ ਹੁੰਦੀਆਂ ਸਾਗ ਬਾਹਰੋਂ। ਮੁੱਲ ਦਾ ਨਹੀਂ ਸਾਗ ਹੈਗਾ ਇਹ।
ਕਰ ਲਈਆਂ ਮਿਰਚਾਂ, ਇਹਦੇ ਵਿੱਚ ਅਦਰਕ ਤੇ ਲਸਣ ਤੇ ਮਿਰਚਾਂ ਗ੍ਰਾਈਂਡ ਕਰ ਲਈਆਂ ਤੇ ਇਹਨੂੰ ਆਪਾਂ ਇਦਾਂ ਪਾ ਦਾਂਗੇ ਕਰਕੇ। ਹੁਣ ਮੈਂ ਨਮਕ ਵੀ ਦੱਸਦੀ ਹਾਂ ਕਿੰਨਾ ਕੁ ਪਾਉਣਾ। ਆਹ ਵੇ ਢੱਕਣ 'ਚ ਪਾਇਆ ਪਿਆ ਨਮਕ ਦਾ, ਇੰਨਾ ਕੁ ਨਮਕ ਪਾਵਾਂਗੇ ਬਸ। ਫਿਰ ਤੁਹਾਨੂੰ ਦਿਖਾਉਂਦੇ ਆ ਜਦੋਂ ਬਣ ਗਿਆ। ਫਿਰ ਆਪਾਂ ਇਹਨੂੰ ਘੋਟਦੇ ਆ ਰੁੱਕ ਕੇ। ਇੱਦਾਂ ਇੰਨਾ ਕੁ ਹੀ ਰਹਿ ਗਿਆ ਬਸ, ਥੋੜ੍ਹਾ ਜਿਹਾ ਹੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਹ ਕਸਤੂਰੀ ਮੇਥੀ। ਇਹਦੇ ਨਾਲ ਬਹੁਤ ਵਧੀਆ ਲੱਗਦਾ ਸਾਗ, ਨਾਲੇ ਖੁਸ਼ਬੂ ਸੋਹਣੀ ਆਉਣ ਲੱਗ ਜਾਂਦੀ ਹੈ ਸਾਗ 'ਚੋਂ। ਬਸ ਘੰਟਾ ਹੋ ਗਿਆ ਇਹਨੂੰ ਰਿੱਝਦੇ ਨੂੰ, ਬਸ ਅੱਧਾ ਕੁ ਘੰਟਾ ਮੈਂ ਹੋਰ ਸੇਕ ਲਵਾਉਂਗੀ ਇਹਨੂੰ, ਫਿਰ ਤੁਹਾਨੂੰ ਕਰਕੇ ਦਿਖਾਉਂਦੀ ਆ ਮੈਂ ਇਹਨੂੰ। ਹਾਂਜੀ ਗਾਇਸ, ਦੇਖੋ ਸਾਗ ਘੁਲ ਗਿਆ ਵਾ। ਇਹਦੇ ਵਿੱਚ ਹੁਣ ਮੈਂ ਆਲਣ ਪਾਉਣਾ ਵਾ। ਪਹਿਲਾਂ ਮੈਂ ਉੱਦਾਂ ਹੀ ਘੋਟ ਕੇ ਹਟੀ ਇਹਨੂੰ, ਤੇ ਇਹਦੇ ਵਿੱਚ ਮੈਂ ਪਾਣੀ ਪਾਉਂਗੀ ਥੋੜ੍ਹਾ ਜਿਹਾ। ਔਰ ਇੰਨਾ ਕੁ ਆਲਣ ਪਾ ਕੇ ਘੋਲ ਕੇ ਪਾਵਾਂਗੇ ਆਪਾਂ, ਉਹਦੇ ਨਾਲ ਗੰਢਾਂ ਨਹੀਂ ਬਣਦੀਆਂ। ਤੁਹਾਨੂੰ ਮੈਂ ਦਿਖਾਉਂਦੀ, ਇਹਦੇ 'ਚ ਮੈਂ ਹੁਣ ਪਾਣੀ ਪਾਉਂਦੀ ਆ, ਦਿਖਾਉਂਦੀ ਆ। ਹਾਂਜੀ ਗਾਇਸ, ਆਹ ਵਾਲਾ ਹੈਗਾ ਮੱਕੀ ਦਾ ਆਟਾ। ਇਹਦੇ ਵਿੱਚ ਮੈਂ ਪਾਣੀ ਪਾ ਕੇ ਇਦਾਂ ਕਰਕੇ ਇਹਦਾ ਪੇਸਟ ਜਿਹਾ ਬਣਾ ਲਿਆ। ਇਹਦੇ ਨਾਲ ਗੰਢਾਂ ਨਹੀਂ ਬਣਦੀਆਂ ਹੈਗੀਆਂ। ਹੁਣ ਇਹਨੂੰ ਵਿੱਚ ਮੈਂ ਪਾਉਂਗੀ ਇਦਾਂ ਸਾਗ ਦੇ, ਇਦਾਂ ਹੀ ਆਪਾਂ ਪਾ ਦੇਣਾ। ਆਹ ਦੇਖਿਓ, ਇੱਧਰ ਨੂੰ ਪਰ ਹਨੇਰਾ ਪੈਂਦਾ ਤੇਰਾ। ਇੱਕ ਮਿੰਟ, ਥੋੜ੍ਹਾ ਜਿਹਾ ਗਰਮ ਪਾਣੀ ਤੇ ਹੁਣ ਆਪਾਂ ਇਹਨੂੰ ਸੇਕ ਲਵਾਵਾਂਗੇ। ਆਲਣ ਪਾ ਕੇ ਵੀ ਥੋੜ੍ਹਾ ਜਿਹਾ 10-15 ਮਿੰਟ ਸੇਕ ਲਵਾਵਾਂਗੇ। ਗਾਇਸ, ਬਣ ਗਿਆ ਨਾ ਸਾਗ ਵਧੀਆ। ਹੁਣ ਇਹਨੂੰ ਸੇਕ ਲਵਾਵਾਂਗੇ, ਫਿਰ ਆਪਾਂ ਬਣਾਉਂਦੇ ਆ ਨਾਲੇ ਮਿੱਸੀਆਂ ਰੋਟੀਆਂ। Loveਦੀਪ ਹੋਣੀ ਖਾਂਦੇ ਨਹੀਂਗੇ ਮੱਕੀ ਦੀ ਰੋਟੀ। ਮੈਂ ਆਪਦੇ ਵਾਸਤੇ ਦੋ ਰੋਟੀਆਂ ਮੱਕੀ ਦੀਆਂ ਬਣਾਉਂਗੀ, ਉਹ ਵੀ ਤੁਹਾਨੂੰ ਮੈਂ ਦਿਖਾਉਂਦੀ ਆ। ਇੱਦਾਂ ਇੱਦਾਂ ਗੁੰਨਾਂਗੇ, ਫੇਰ ਨਾ ਵਧੀਆ ਰੋਟੀ ਬਣਦੀ ਆ। ਆਹ ਵੀ ਦਿਖਾ ਦਿਓ, ਸਿੰਪਲ ਰੋਟੀਆਂ ਬਣਾਤੀਆਂ ਮੈਂ। ਹੁਣ ਦੋ ਰੋਟੀਆਂ ਬਣਾਵਾਂਗੇ ਆਪਾਂ ਮੱਕੀ ਦੀਆਂ, ਤੁਹਾਨੂੰ ਦਿਖਾਉਂਦੀ ਆ ਮੈਂ।
ਹਾਂਜੀ ਗਾਇਸ, ਇੱਦਾਂ ਬਣਾਉਂਦੀ ਹਾਂ ਮੱਕੀ ਦੀਆਂ ਰੋਟੀਆਂ ਮੈਂ। ਹੁਣ ਤਾਂ ਮੈਂ ਹੱਥ ਨਾਲ ਹੀ ਬਣਾ ਲੈਂਦੀ ਹੁੰਦੀ ਆ, ਪਹਿਲਾਂ ਮੈਂ ਬਣਾਉਂਦੀ ਹੁੰਦੀ ਸੀ ਲਿਫਾਫੇ ਤੇ। ਫਿਰ ਮੇਰੀ ਮੰਮੀ ਨੇ ਦੱਸਿਆ ਵੀ ਇੱਦਾਂ ਬਣਾਇਆ ਕਰ, ਹੌਲੀ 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 ਹੌਲੀ, ਐਂ ਵੀ ਛੇਤੀ ਨਹੀਂ ਕਰੀਦੀ ਹੁੰਦੀ। ਤੇ ਮੇਰੀ ਮੰਮੀ ਬਹੁਤ ਵਧੀਆ ਮੱਕੀ ਦੀਆਂ ਰੋਟੀਆਂ ਬਣਾਉਂਦੀ ਆ, ਉਹ ਵੀ ਤੁਹਾਨੂੰ ਮੈਂ ਕਿਤੇ ਦਿਖਾਉਂਗੀ ਜਦੋਂ ਗਈ ਮੈਂ ਆਪਦੇ ਪੇਕੇ ਪਿੰਡ। ਇੱਦਾਂ ਭਾਵੇਂ ਮੈਂ ਨਿੱਕੀਆਂ ਨਿੱਕੀਆਂ ਬਣਾ ਕੇ ਖਾ ਲਵਾਂ, ਤੇ ਮੱਕੀ ਦੀ ਰੋਟੀ ਮੈਨੂੰ ਬਣਾਉਣੀਆਂ ਆਉਂਦੀਆਂ ਵਾ। ਇਸ ਤਰ੍ਹਾਂ ਦੇਖੋ, ਇੱਕ ਬਣ ਰਹੀ ਆ ਇੱਦਾਂ ਕਰਕੇ। ਦਿਖਾਉਂਦੀ ਆ ਤੁਹਾਨੂੰ ਬਣਾ। ਗਾਇਸ, ਹੁਣ ਮੈਂ ਲਾ ਲਿਆ ਸੀਗਾ ਤੜਕਾ ਸਾਗ ਨੂੰ, ਤੜਕਾ ਨਹੀਂ ਮੈਂ ਦਿਖਾਇਆ। ਦੇਸੀ ਘਿਓ ਪਾਉਂਦੇ ਆਪਾਂ ਦੁਬਾਰਾ ਉੱਪਰ ਦੀ। ਦੇਖਿਓ। ਆ ਲਓ ਰੋਟੀ, ਖਾ ਕੇ ਦੱਸਿਓ ਕਿੱਦਾਂ ਬਣਿਆ।
ਬਹੁਤ ਸਵਾਦ ਹੈ।
ਪੱਕਾ?
ਹਾਂ।
ਸਹੀ ਗੱਲ ਹੈ ਗਾਇਸ, ਸਾਗ ਬਹੁਤ ਸਵਾਦ ਬਣਿਆ, ਮੈਂ ਵੀ ਖਾਈ ਜਾਂਦੀ ਆ। ਆ ਜਾਓ ਤੁਸੀਂ ਵੀ ਖਾ ਲਓ ਰੋਟੀ। ਮੈਂ ਤਾਂ ਮੱਕੀ ਦੀ ਰੋਟੀ ਬਣਾਈ ਸੀ। ਹਾਂਜੀ ਗਾਇਸ, ਲਵਦੀਪ ਹੋਣਾਂ ਜਾਣਾ ਸੀ ਸਕੂਲੇ ਤੇ ਮੈਂ ਇਹਨਾਂ ਲਈ ਬਣਾਉਣ ਲੱਗੀ ਆ ਚਾਵਲ। ਤੇ ਇਹ ਮੇਰਾ 2 ਦਿਨ ਦਾ ਬਲੌਗ ਹੁੰਦਾ ਜੀ। ਥੋੜਾ ਜਿਹਾ ਕੱਲ ਬਣਾਇਆ ਸੀ ਤੇ ਦੂਜੇ ਦਿਨ ਦਾ, ਇੱਕ ਦਿਨ ਛੱਡ ਕੇ ਬਲੌਗ ਪਾਉਂਦੇ ਆ ਅਸੀਂ। ਇਹ ਮੈਂ ਬਣਾਉਣ ਲੱਗੀ ਆ ਟੋਟਾ ਚੌਲ, ਛੋਟੇ ਛੋਟੇ ਹੁੰਦੇ ਆ ਬਰੀਕ ਬਰੀਕ, ਆਹ ਵਾਲੇ। ਲਵਦੀਪ ਹੋਣੀ ਇਹ ਚੌਲ ਬਹੁਤ ਪਸੰਦ ਕਰਦੇ ਆ। ਇਹ ਨਾ ਚੌਲ ਜਿਵੇਂ ਖਿਚੜੀ ਬਣੀ ਹੁੰਦੀ ਐ, ਇਦਾਂ ਬਣ ਜਾਂਦੇ ਆ। ਸਕੂਲੇ ਚੱਲੇ ਸੀ, ਕਹਿੰਦੇ ਆ ਕਿ ਰੋਟੀ ਨਹੀਂ ਖਾਣੀ ਮੰਮਾ, ਚੌਲ ਬਣਾ ਦਿਓ। ਮੈਂ ਕਿਹਾ ਚੱਲ ਚੌਲ ਬਣਾ ਦਿੰਦੀ ਆ। ਟਮਾਟਰ ਪਾ ਦਾਂਗੇ। ਬਸ ਸਿੰਪਲ ਜਿਹੇ ਬਣਾ ਕੇ ਦਊਂਗੀ ਇਹਨਾਂ ਨੂੰ, ਦਹੀਂ ਪਾ ਕੇ ਖਾ ਲੈਣਗੇ।
ਇਹ ਮੈਂ ਪਾਇਆ ਵਾ ਜੀਰਾ ਪਹਿਲਾਂ, ਪਿਆਜ਼ ਤੇ ਹਰੀਆਂ ਮਿਰਚਾਂ ਤੇ ਟਮਾਟਰ ਤੇ ਇੱਕ ਪਾਇਆ ਆਲੂ। ਮੈਂ ਭੁੱਲ ਵੀ ਜਾਂਦੀ ਵਿੱਚ ਵਿੱਚ ਵੀ ਕੀ ਪਾਇਆ। ਜੀ ਗਾਇਸ, ਦੇਖੋ ਇਦਾਂ ਦੇ ਬਣ ਗਏ ਚੌਲ। ਇਹ ਨਾ ਉਹਦੇ ਵਾਂਗੂ ਬਣਦੇ ਆ ਜਿਵੇਂ ਖਿਚੜੀ ਹੁੰਦੀ ਆ। ਹੁਣ ਪ੍ਰਭ ਨੂੰ ਪਾ ਕੇ ਦਿੰਨੇ ਆ ਆਪਾਂ ਚੌਲ। ਹਾਂਜੀ ਗਾਇਸ, ਲਵਦੀਪ ਖਾਂਦਾ ਸੀ ਹੁਣ ਚੌਲ, ਦੱਸੂਗਾ ਕਿੱਦਾਂ ਬਣੇ ਆ। ਲਵਦੀਪ, ਕਿੱਦਾਂ ਬਣੇ?
ਹਜੇ ਤਾਂ ਮੈਂ ਖਾਧੀ ਨੀ।
ਚੱਲ ਖਾ ਕੇ ਦੱਸ ਦੇ ਕਿੱਦਾਂ ਬਣੇ ਆ। ਠੰਡੇ ਕਰਦਾ ਵਾਂ?
ਗਰਮ ਬਹੁਤ।
ਠੀਕ ਆ। ਪਰਬ, ਵਧੀਆ ਬਣਿਆ? ਠੀਕ। ਪਾਪੜ, ਪਿਆਜ਼, ਦਹੀਂ। ਹਾਂਜੀ ਗਾਇਸ, ਅੱਜ ਮੇਰੇ ਆਏ ਸੀ ਭਰਾ ਤੇ ਭਰਜਾਈ। ਆ ਮੇਰਾ ਭਰਾ ਵਾ, ਆ ਮੇਰੀ ਭਰਜਾਈ ਆ। ਆ ਸਾਡਾ ਫਤਿਹ ਨਿੱਕਾ ਜਿਹਾ ਸਮੋਸੇ ਖਾਣ ਲੱਗਿਆ ਹੁਣ। ਫਤਿਹ, ਸਮੋਸੇ ਖਾਏਗਾ? ਕੀ ਖਾਏਗਾ? ਸਮੋਸੇ। ਠੀਕ ਆ। ਆ ਹੈਗੇ ਚੌਲ। ਹੁਣੀ ਪਰਬੂ ਦੀ ਵੇਟ ਕਰਦੇ ਆ, ਪਰਬੂ ਨੂੰ ਡਰਾਉਣਾ ਵਾ। ਬੁਲਾ ਹੁਣ ਸਤਿ ਸ੍ਰੀ। ਫਤਿਹ, ਫਤਿਹ ਦੇਖ ਕਿੰਨਾ ਖੁਸ਼ ਹੋਇਆ ਹੈ। ਹੁਣ ਲਾਵਾ ਆਊਗਾ, ਲਾਵਾ ਆਊਗਾ, ਲਾਵਾ ਆਊਗਾ। ਡਰ ਗਿਆ ਸੀ। ਚੱਲ ਤੂੰ ਵੀ ਮਿਲ ਲਾ ਹੁਣ। ਚਲੋ ਵੀ ਆ ਜਾਓ ਹੁਣ। ਕਿਵੇਂ ਕਰਦਾ ਹੁੰਦਾ ਹੈਂ? ਗਾਣਾ ਵੀ ਸੁਣਾ ਦੇ, ਗਾਣਾ ਸੁਣਾ ਦੇ, ਗਾਣਾ ਸੁਣਾ।
ਕਿਹੜਾ ਗਾਣਾ ਸੁਣਾਏਗਾ?
ਲੈ। ਅਸੀਂ ਫੇਰ ਆਵਾਂਗੇ। ਹਾਂ, ਚਲੋ।
ਲਾ ਲਾ ਸੰਦੀਪ।
ਮੈਂ ਪਾਰੀ ਦਾ ਕਰ ਦੇ, ਪਾਰੀ ਦਾ ਕਰ ਦੇ।
ਦੀਦੀ ਨਾਲ ਵੀ ਕਰ ਦੇ।
ਦੀਦੀ ਨਾਲ ਵੀ ਕਰ ਦੇ, ਜੱਫੀ ਪਾ ਕੇ ਮਿਲ ਲੈ। ਚਲੋ ਜੀ। ਇਹ ਹਾਂ।
ਕਾ ਫੁੱਫੂ ਨੂੰ ਬਾਏ ਕਰ ਦੇ ਇੱਧਰ।
ਚੱਲ।
ਉਧਰ ਲਾਭ ਨੂੰ ਬਾਏ ਕਰ ਦੇ।
ਬਾਏ।
ਲਵ ਬਾਏ।
ਚੱਲ ਠੀਕ ਹੈ ਵੀਰੇ, ਹੁਣ ਅਸੀਂ ਬਾਹਰ ਜਾ ਕੇ ਬੈਠੀਏ।
ਇੱਥੇ ਬਹਿ ਜਾ, ਬਹਿ ਜਾ।
ਨਹੀਂ, ਤੂੰ ਬਹਿ ਜਾ, ਬਹਿ ਜਾ।
ਚੱਲ ਪਰ ਚੰਗਾ, ਬਾਏ। ਚੰਗਾ ਲਾ, ਬਾਏ।
ਬਾਏ।